ਆਸਾ ਮਹੱਲਾ ਪੰਜਵਾਂ। ਭਈ ਪਰਾਪਤਿ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੈ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ।
ਸੋਦਰ ਬਾਣੀ ਦੀ ਜਿਹੜੀ ਵਿਚਾਰ ਦੀ ਅਸੀਂ ਸ਼ੁਰੂਆਤ ਪਿਛਲੇ ਕਾਫੀ ਸਮੇਂ ਤੋਂ ਕਰ ਰਹੇ ਹਾਂ ਔਰ ਸੋ ਪੁਰਖ ਦਾ ਜਿਹੜਾ ਸਿਰਲੇਖ ਹੈ, ਉਸ ਸਿਰਲੇਖ ਦੇ ਅੰਡਰ ਜਿਹੜੇ ਸ਼ਬਦ ਆਉਂਦੇ ਨੇ, ਚਾਰ ਸ਼ਬਦ, ਉਹਦੀ ਵਿਚਾਰ ਵੀ ਅਸੀਂ ਪਿਛਲੇ ਕੁਛ ਹਫ਼ਤਿਆਂ ਤੋਂ ਕਰ ਰਹੇ ਹਾਂ। ਔਰ ਜਿਹੜਾ ਇਹ ਅੱਜ ਦਾ ਸ਼ਬਦ ਹੈ, ਇਹ ਇਸ ਸੋਦਰ ਸਿਰਲੇਖ ਦੇ ਹੇਠਾਂ ਇਹ ਜਿਹੜਾ ਅਖੀਰਲਾ ਸ਼ਬਦ ਹੈ। ਸੋ ਇਸ ਬਾਣੀ ਨੂੰ ਅਸੀਂ ਪਹਿਲੇ ਵੀ ਸਮਝ ਚੁੱਕੇ ਕਿ ਇਹ ਜਿਹੜੇ ਸ਼ਬਦ ਸ਼ੁਰੂਆਤੀ ਜਿਹੜੇ ਸੋਦਰ ਸਿਰਲੇਖ ਦੇ ਹੇਠਾਂ ਆਏ ਨੇ, ਇਹ ਜਦੋਂ ਰਾਗਾਂ ਦੀ ਜਦੋਂ ਬਣਤਰ ਆਉਂਦੀ ਹੈ, ਜਦੋਂ ਰਾਗਾਂ ਦੀ ਜਾਂਦੇ, ਉਦੋਂ ਵੀ ਇਹ ਸ਼ਬਦ ਜਿਹੜੇ ਨੇ ਸਾਨੂੰ ਦੁਬਾਰਾ ਮਿਲਦੇ ਨੇ। ਸੋ ਆਸਾ ਮਹਿਲਾ ਪੰਜਵਾਂ ਸਿਰਲੇਖ ਹੈ ਇਹਦਾ, ਆਸਾ ਰਾਗ ਮਹਿਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਇਹ ਉਚਾਰਿਆ ਹੋਇਆ ਸ਼ਬਦ। ਇਹੀ ਸ਼ਬਦ ਸਾਨੂੰ ਜਦੋਂ ਆਸਾ ਰਾਗ ਦੇ ਜਦੋਂ ਸ਼ੁਰੂਆਤ ਹੁੰਦੀ ਹੈ ਅੱਗੇ ਜਦੋਂ, ਤੇ ਉਹਦੇ ਅੰਡਰ ਵੀ ਜਿਹੜਾ ਆਏਗਾ ਤਿੰਨ ਸੌ ਅਠੱਤਰ ਨੰਬਰ ਅੰਕ ਤੇ ਇਹ ਜਿਹੜਾ ਇਹੀ ਸ਼ਬਦ ਮਿਲਦਾ। ਫਰਕ ਥੋੜ੍ਹਾ ਜਿਹਾ ਇਹ ਹੈ ਕਿ ਇੱਥੇ ਜਿਹੜਾ ਸਿਰਲੇਖ ਲਿਖਿਆ, ਇੱਥੇ ਲਿਖਿਆ ਆਸਾ ਮਹਿਲਾ ਪੰਜਵਾਂ, ਉੱਥੇ ਜਦੋਂ ਪੜ੍ਹਦੇ ਹਾਂ ਤੇ ਉੱਥੇ ਲਿਖਿਆ ਹੈ ਆਸਾ ਮਹਿਲਾ ਪੰਜਵਾਂ ਦੁਪਦੇ, ਕਿਉਂਕਿ ਇਹ ਸ਼ਬਦ ਜਿਹੜਾ ਹੈ ਇਹ ਦੋ ਪਦਿਆਂ ਦਾ ਸ਼ਬਦ ਹੈ। ਉੱਥੇ ਜਿਹੜੇ ਨੇ ਇਸ ਸ਼ਬਦ ਤੋਂ ਦੁਪਦੇ ਸ਼ੁਰੂ ਹੋ ਜਾਂਦੇ, ਦੋ ਪਦਿਆਂ ਦੇ ਸ਼ਬਦ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਪਹਿਲੇ ਦੇ ਸ਼ਬਦ ਵੀ ਆਸਾ ਰਾਗ ਦੇ ਨੇ, ਲੇਕਿਨ ਇਸ ਸ਼ਬਦ ਤੋਂ ਜਿਹੜੇ ਨੇ ਦੁਪਦੇ ਸ਼ੁਰੂਆਤ ਹੁੰਦੀ, ਇਸ ਕਰਕੇ ਉੱਥੇ ਟਾਈਟਲ ਜਿਹੜਾ ਹੈ ਆਸਾ ਮਹਿਲਾ ਪੰਜਵਾਂ ਦੁਪਦੇ ਲਿਖਿਆ। ਸ਼ਬਦ ਵੀ ਜਦੋਂ ਅਸੀਂ ਦੇਖਾਂਗੇ ਤੇ ਇਹਦੇ ਜਦੋਂ ਅਖੀਰ ਦੇ ਵਿੱਚ ਲਿਖਿਆ ਹੋਇਆ ਗਿਣਤੀ ਲਿਖੀ ਹੋਈ ਹੈ ਦੋ, ਇਹਦਾ ਮਤਲਬ ਇਹ ਦੂਸਰਾ ਸਟੈਂਜ਼ਾ ਜਾਂ ਦੂਸਰਾ ਪਤਾ ਹੋ ਗਿਆ। ਅੱਗੇ ਲਿਖਿਆ ਚਾਰ, ਚਾਰ ਦਾ ਮਤਲਬ ਹੋ ਗਿਆ ਸੋਦਰ ਸੌਰੀ ਸੋ ਪੁਰਖ ਦੇ ਸਿਰਲੇਖ ਦੇ ਹੇਠਾਂ ਜਿਹੜਾ ਇਹ ਚੌਥਾ ਸ਼ਬਦ ਹੋ ਗਿਆ। ਸੋ ਅਖੀਰ ਤੇ ਸਾਨੂੰ ਜਿਹੜੀ ਗਿਣਤੀ ਮਿਲਦੀ ਹੈ ਉਹਨੂੰ ਵੀ ਅਸੀਂ ਜ਼ਰੂਰ ਵਿਚਾਰਦੇ ਹੁੰਦੇ ਹਾਂ। ਦੂਸਰਾ ਇਹਦੇ 'ਚ ਧਿਆਨ ਦੇਣ ਵਾਲੀ ਜਿਹੜੀ ਗੱਲ ਹੈ, ਇਹਦੇ 'ਚ ਐਕਚੁਅਲ ਸਟੈਂਜ਼ਾ, ਐਕਚੁਅਲ ਪਦੇ ਤਿੰਨ ਹੈਗੇ ਨੇ।
ਜਦੋਂ ਅਸੀਂ ਸ਼ਬਦ ਪੜ੍ਹਦੇ ਹਾਂ ਤੇ ਜਿਹੜਾ ਰਹਾਉ ਦਾ ਪਦਾ ਹੁੰਦਾ ਉਹ ਉਹਦੇ 'ਚ ਕਾਊਂਟਿੰਗ 'ਚ ਨਹੀਂ ਆਉਂਦਾ। ਇਸਦੇ ਵਿੱਚ ਵੀ ਜਦੋਂ ਪਹਿਲਾ ਪਦਾ ਖਤਮ ਹੁੰਦਾ, ਸਾਧ ਸੰਗਤ ਭਜ ਕੇਵਲ ਨਾਮ, ਉੱਥੇ ਇੱਕ ਲਿਖਿਆ, ਫਿਰ ਫਿਰ ਅੱਗੇ ਜਿਹੜਾ ਰਹਾਉ ਦਾ ਪਦਾ ਉਹਦੇ ਅੱਗੇ ਵੀ ਇੱਕ ਲਿਖਿਆ। ਸੋ ਇੱਕ ਇੱਕ ਪਦਾ ਰਹਾਉ ਦਾ ਤੇ ਦੋ ਪਦੇ ਜਿਹੜੇ ਨੇ ਇਹ ਸ਼ਬਦ ਦੇ ਨੇ, ਤੇ ਟੋਟਲ ਜਿਹੜੇ ਨੇ ਇਹ ਤਿੰਨ ਸਟੈਂਜ਼ਾ ਇਸ ਸ਼ਬਦ ਦੇ ਬਣਦੇ ਨੇ। ਸੋ ਇਹ ਜਿਹੜਾ ਬੇਸਿਕ ਇਸ ਸ਼ਬਦ ਦੀ ਬਣਤਰ ਬਾਰੇ ਅਸੀਂ ਜਿਹੜੀ ਗੱਲ ਕੀਤੀ ਹੈ। ਜਦੋਂ ਵੀ ਅਸੀਂ ਸ਼ਬਦ ਨੂੰ ਪੜ੍ਹਦੇ ਹਾਂ, ਸਮਝਦੇ ਹਾਂ, ਤਾਂ ਅਸੀਂ ਜਿਹੜੀ ਗੁਰਬਾਣੀ ਨੂੰ ਸਮਝਣ ਦੀ ਟੈਕਨੀਕ ਹੈ ਕਿ ਪਹਿਲੇ ਰਹਾਉ ਦਾ ਪਦਾ ਸਮਝਿਆ ਜਾਂਦਾ ਹੈ, ਰਹਾਉ ਦੀ ਪੰਕਤੀ ਜਿਹੜੀ ਪਹਿਲੇ ਵਿਚਾਰੀ ਜਾਂਦੀ, ਕਿਉਂਕਿ ਸਾਰੇ ਸ਼ਬਦ ਦਾ ਜਿਹੜਾ ਭਾਵ ਅਰਥ ਜਿਹੜਾ ਉਸ ਰਹਾਉ ਦੀ ਪੰਕਤੀ 'ਚ ਹੈਗਾ। ਰਹਾਉ ਦੀ ਪੰਕਤੀ ਹੈ, ਸਰੰਜਾਮ ਲਾਗ ਭਵਜਲ ਤਰਨ ਕੈ, ਜਨਮ ਬਿਥਾ ਜਾਤ ਰੰਗ ਮਾਇਆ ਕੈ। ਰਹਾਉ ਪੂਰਾ ਸ਼ਬਦ ਜਿਹੜਾ ਨਾ ਉਹਦੀ ਭਾਵ ਅਰਥ ਜਿਹੜਾ ਹੈ ਉਹ ਇਸ ਰਹਾਉ ਦੀ ਪੰਕਤੀ ਦੀ 'ਚ ਹੈ, ਔਰ ਪੂਰੇ ਸ਼ਬਦ ਦਾ ਭਾਵ ਅਰਥ ਇਸ ਰਹਾਉ ਦੀ ਪੰਕਤੀ ਦੇ ਇੱਕੋ ਹੀ ਲਫ਼ਜ਼ ਦੇ ਵਿੱਚ ਹੈਗਾ, ਉਹ ਹੈਗਾ ਸਰੰਜਾਮ। ਇਹ ਸਰੰਜਾਮ ਜਿਹੜਾ ਨਾ, ਇਹ ਲਫ਼ਜ਼ ਬੜਾ ਇੰਪੋਰਟੈਂਟ, ਬੜਾ ਕੀਮਤੀ ਲਫ਼ਜ਼ ਹੈ, ਬੜਾ ਸਮਝਣ ਵਾਲਾ। ਅਸੀਂ ਕਈ ਵਾਰੀ ਪੜ੍ਹਿਆ ਲੇਕਿਨ ਉਹਦੇ ਗਹਿਰਾਈ 'ਚ ਸ਼ਾਇਦ ਨਹੀਂ ਗਏ। ਸਰੰਜਾਮ ਦਾ ਐਕਚੁਅਲ ਜਦੋਂ ਅਰਥਾਂ ਦੇ ਵਿੱਚ ਦੇਖਾਂਗੇ ਤਾਂ ਇਹਦਾ ਮਤਲਬ ਹੈ ਇੰਤਜ਼ਾਮ। ਇੰਤਜ਼ਾਮ ਜਿਹੜਾ ਉਹ ਅਰਬੀ ਦਾ ਲਫ਼ਜ਼ ਹੈ, ਇੰਤਜ਼ਾਮ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਇਹਦੇ ਵਿੱਚ ਜਦੋਂ ਸੰਸਕ੍ਰਿਤੀ 'ਚ ਪੜ੍ਹਦੇ ਹਾਂ ਇਹਨੂੰ ਕਹਿੰਦੇ ਸਰੰਜਾਮ, ਇੰਤਜ਼ਾਮ, ਸਰੰਜਾਮ। ਇੰਤਜ਼ਾਮ ਕਹਿ ਲਓ, ਵਿਵਸਥਾ ਕਹਿ ਲਓ, ਪ੍ਰਬੰਧ ਕਹਿ ਲਓ ਜਾਂ ਬੰਦੋਬਸਤ ਕਹਿ ਲਓ, ਇੱਕੋ ਹੀ ਲਫ਼ਜ਼ ਦੇ ਜਿਹੜੇ ਪਰਿਆਇਵਾਚੀ ਨੇ। ਤੇ ਹੁਣ ਕਹਿੰਦੇ ਨੇ ਉਸ ਬੰਦੋਬਸਤ, ਉਸ ਇੰਤਜ਼ਾਮ, ਉਸ ਸਰੰਜਾਮ ਦੇ ਵਿੱਚ ਲੱਗ। ਕਿਹੜੇ ਸਰੰਜਾਮ ਦੇ ਵਿੱਚ? ਭਵਜਲ ਤਰਨ ਕਹਿ, ਭਵਜਲ ਦੇ ਵਿੱਚੋਂ ਤਰਨ ਦੇ ਇੰਤਜ਼ਾਮ ਦੇ ਵਿੱਚ ਲੱਗ ਜਾ, ਇਹ ਅਰਥ ਹੈ। ਹੁਣ ਭਵਜਲ ਕਿਹੜਾ? ਭਵਜਲ ਜਿਹੜਾ ਨਾ ਉਹ ਸਾਨੂੰ ਪਿਛਲੇ ਸ਼ਬਦ ਦੇ ਵਿੱਚ ਹੀ ਸਮਝਾ ਦਿੱਤਾ ਸੀ। ਭਵਜਲ ਕਿਹੜਾ? ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨ੍ਹੇ ਕਿ ਅਸੀਂ ਪੜ੍ਹ ਕੇ ਆ ਚੁੱਕੇ ਹਾਂ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾਂ ਤੈ ਡੂਬੀਅਲੇ। ਉਹਦੇ ਵਿੱਚ ਡੁੱਬਦਾ ਪਿਆ, ਉਹਦੇ ਵਿੱਚੋਂ ਉਸ ਜਿਹੜਾ ਉਹ ਜਿਹੜਾ ਪਿਛਲੇ ਸ਼ਬਦ ਦੇ ਵਿੱਚ ਜਿਹੜਾ ਕੰਟੀਨਿਊਟੀ 'ਚ ਹੁੰਦਾ ਨਾ, ਤੇ ਸਾਨੂੰ ਲੜੀ ਉਸ ਕੰਟੀਨਿਊਟੀ ਜੈਸੀ ਉਹ ਜਿਹੜਾ ਜਿੱਥੇ ਪਾਣੀ ਪਾਵਕ ਤਿਨ੍ਹੇ ਕੀਆ, ਪਾਣੀ ਜਗ੍ਹਾ ਅੱਗ ਜਿਹੜੀ ਵਗਦੀ ਪਈ ਹੈ ਨਾ, ਅਸੀਂ ਸਾਰਾ ਸ਼ਬਦ ਸਮਝਿਆ ਸੀ ਪਿਛਲੀ ਵਾਰੀ, ਉਸ ਦੇ ਵਿੱਚੋਂ ਕਈ ਡੁੱਬ ਗਏ ਨੇ, ਉਹਦੇ ਵਿੱਚੋਂ ਤਰਨ ਦਾ ਤੂੰ ਇੰਤਜ਼ਾਮ ਕਰ, ਨਹੀਂ ਤੇ ਡੁੱਬ ਜਾਏਗਾ। ਔਰ ਦੇਖੋ ਦੁਨੀਆ ਜਿਹੜੀ ਹੈ ਨਾ, ਉਹ ਗੁਰੂ ਸਾਹਿਬ ਕਹਿੰਦੇ ਨੇ ਕਿ ਦੇਖਦੇ ਦੇਖਦੇ ਹਮ ਦੇਖਾਂ ਤਾਂ ਡੂਬੀਅਲ, ਸਾਰੀ ਦੁਨੀਆ ਡੁੱਬਦੀ ਹੀ ਨਜ਼ਰ ਆਉਂਦੀ ਇਹਦੇ ਵਿੱਚ। ਜਿਹਨੇ ਤਰਨ ਦਾ ਇੰਤਜ਼ਾਮ ਨਹੀਂ ਕੀਤਾ ਨਾ, ਉਹ ਡੁੱਬ ਹੀ ਜਾਂਦਾ ਹੈ, ਇਹਦੇ ਵਿੱਚ ਕੋਈ ਡਾਊਟ ਹੀ ਨਹੀਂ ਰਹਿੰਦਾ, ਹੈ ਨਾ। ਉਹਨੂੰ ਕਹਿੰਦੇ ਨੇ ਮੋਹ ਮੋਹ ਲੋਭ ਡੂਬੇ ਸੰਸਾਰ, ਸਾਰਾ ਸੰਸਾਰ ਜਿਹੜਾ ਡੁੱਬ ਜਾਂਦਾ ਉਹਦੇ 'ਚ। ਹੁਣ ਨਹੀਂ ਕੀਤਾ, ਕੀਤਾ ਕੀ ਹੈ? ਜੇ ਇੰਤਜ਼ਾਮ ਨਹੀਂ ਕੀਤਾ ਤੇ ਫਿਰ ਹੋਏਗਾ ਕੀ? ਤਾਂ ਕੀ ਜਨਮ ਬਿਰਥਾ ਜਾਤ, ਕਿਹਦੇ ਵਿੱਚ? ਰੰਗ ਮਾਇਆ ਕੇ, ਮਾਇਆ ਦੇ ਰੰਗ ਦੇ ਵਿੱਚ ਜਨਮ ਬਿਰਥਾ। ਦੇਖੋ, ਜਿਹੜੀ ਸਰੰਜਾਮ ਇੰਤਜ਼ਾਮ ਦੀ ਗੱਲ ਹੈ ਨਾ, ਇਤਨਾ ਇੰਪੋਰਟੈਂਟ ਮੈਂ ਇਸ ਕਰਕੇ ਕਿਹਾ ਕਿ ਜਦੋਂ ਗੁਰੂ ਸਾਹਿਬ ਨੇ ਇਹ ਕਿਹਾ ਨਾ ਕਿ ਇਸ ਇੰਤਜ਼ਾਮ ਦੇ ਵਿੱਚ ਲੱਗ, ਤੇ ਇੰਤਜ਼ਾਮ ਮਤਲਬ ਕਰਨਾ ਜਿਹੜਾ ਹੈ ਉਹ ਮਨੁੱਖ ਦੇ ਸੁਭਾਅ ਦੇ ਵਿੱਚ ਹੈ। ਉਹ ਕਹਿੰਦੇ ਨੇ ਤੇਰੇ ਸੁਭਾਅ ਦੇ ਵਿੱਚ ਹੈ ਇੰਤਜ਼ਾਮ ਕਰਨਾ, ਕੋਈ ਨਵੀਂ ਕੰਮ ਨਹੀਂ ਕਰ ਰਿਹਾ ਤੂੰ, ਕੋਈ ਤੇਰੇ ਵਾਸਤੇ ਇਹ ਨਹੀਂ ਕਿ ਕੋਈ ਨਵੀਂ ਚੀਜ਼ ਸਿੱਖਣੀ ਹੈ। ਸਾਰੀ ਜ਼ਿੰਦਗੀ ਬੰਦਾ ਜਿਹੜਾ ਨਾ ਇੱਕੋ ਹੀ ਕੰਮ ਕਰਦਾ, ਸਭ ਤੋਂ ਜ਼ਿਆਦਾ ਉਹ ਕਰਦਾ ਇੰਤਜ਼ਾਮ। ਆ ਬੱਚਾ ਪੜ੍ਹਾਈ ਕਰਦਾ ਨਾ, ਸਾਰਾ ਸਾਲ ਪੜ੍ਹਾਈ ਕਰਦਾ, ਇੰਤਜ਼ਾਮ ਕੀ ਕਰ ਰਿਹਾ? ਸਾਲ ਬਾਅਦ ਪੇਪਰ ਹੋਣਾ, ਉਸ ਪੇਪਰ ਦਾ ਇੰਤਜ਼ਾਮ ਜਿਹੜਾ ਨਾ ਉਹ ਸਾਰਾ ਸਾਲ ਕਰਦਾ, ਸਾਰਾ ਸਾਲ ਬਾਅਦ ਪੇਪਰ ਹੋਣਾ। ਮਾਂ ਪਿਓ ਜਿਹੜੇ ਨੇ ਬੱਚੇ, ਮਾਂ ਪਿਓ ਵੀ ਬੱਚੇ ਸਾਰੀ ਬੱਚੇ ਦੇ ਜਨਮ ਤੋਂ ਪਹਿਲੇ ਉਹਦਾ ਇੰਤਜ਼ਾਮ ਕਰਨਾ ਸ਼ੁਰੂ ਕਰ ਦਿੰਦੇ। ਜੰਮਿਆ ਨਹੀਂ ਹੁੰਦਾ, ਪੈਦਾ ਨਹੀਂ ਹੋਇਆ ਹੁੰਦਾ, ਉਹਦੇ ਜੰਮਣ ਤੋਂ ਪਹਿਲੇ ਉਹਦੇ ਸਾਰਾ ਸਾਜੋ ਸਮਾਨ, ਕੱਪੜੇ ਲੱਤੇ, ਠੰਡ ਹੈ, ਗਰਮੀ ਹੈ, ਕੀ ਹੈ, ਸਾਰਾ ਉਹਦਾ ਚੀਜ਼ਾਂ ਦਾ ਇੰਤਜ਼ਾਮ ਕਰਦੇ ਨੇ ਕਿ ਬੱਚੇ ਦੇ ਆਉਣ ਤੋਂ ਪਹਿਲੇ ਉਹਦਾ ਇੰਤਜ਼ਾਮ ਹੋਏ। ਫਿਰ ਅੱਗੇ ਆਉਂਦਾ ਤੇ ਫਿਰ ਉਹਦੇ ਅਗਲੀ ਅਗਲੇ ਜੀਵਨ ਦਾ ਇੰਤਜ਼ਾਮ ਕਰਦੇ ਜਾਂਦੇ ਨੇ। ਵੱਡਾ ਹੋਏਗਾ, ਇਹ ਕਰੇਗਾ, ਇਹਦੇ ਕੱਪੜੇ ਲੈ ਲਈਏ, ਇਹਦੇ ਖਿਡੌਣੇ ਲੈ ਲਈਏ, ਇਹਦੇ ਇਹ ਕਰ ਦਈਏ, ਉਹ ਸਕੂਲ ਕਿਹੜੇ ਪਾਉਣਾ ਪਹਿਲੇ ਤੋਂ ਇੰਤਜ਼ਾਮ ਕਰਕੇ ਰੱਖਦੇ ਨੇ। ਅੱਜ ਤੱਕ ਤੇ ਜੰਮ ਜੰਮਣ ਤੋਂ ਵੀ ਪਹਿਲੇ ਤਾਂ ਸਕੂਲ ਦੇ ਇੰਤਜ਼ਾਮ ਹੋ ਜਾਂਦੇ ਨੇ ਕਿ ਕਿਹੜੇ ਸਕੂਲ ਪਾਉਣਾ, ਫਿਰ ਉਹਦੀ ਅਗਲੀ ਪੜ੍ਹਾਈ ਦਾ ਇੰਤਜ਼ਾਮ, ਫਿਰ ਉਹਦੇ ਵਿਆਹ ਦਾ ਇੰਤਜ਼ਾਮ ਹੈ ਨਾ, ਫਿਰ ਉਸ ਅਗਲੇ ਜੀਵਨ ਦਾ ਇੰਤਜ਼ਾਮ, ਪੋਤਰੇ ਪੋਤਰੀਆਂ, ਸਾਰੀ ਜ਼ਿੰਦਗੀ ਮਤਲਬ ਇੰਤਜ਼ਾਮ ਵਿੱਚ ਹੀ ਲੱਗਾ ਰਹਿੰਦਾ ਇਨਸਾਨ, ਕੋਈ ਨਵਾਂ ਕੰਮ ਨਹੀਂ ਕਰਨਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਅਸੀਂ ਦੇਖੋ, ਤੁਸੀਂ ਸਾਰੇ ਜਿਹੜੀ ਵੀ ਅਸੀਂ ਕੰਮ ਕਰਦੇ ਹਾਂ, ਆਰ ਕਰਦੇ ਹਾਂ, ਮਿਹਨਤ ਕਰਦੇ ਹਾਂ, ਬਿਜ਼ਨਸ ਕਰਦੇ ਹਾਂ, ਨੌਕਰੀ, ਜੋ ਵੀ ਅਸੀਂ ਧੰਦਾ ਕਰਦੇ ਹਾਂ, ਜੋ ਵੀ ਕੰਮ ਕਰਦੇ ਹਾਂ ਅਸੀਂ, ਉਸ ਕੰਮ ਦਾ ਸਾਡਾ ਮਕਸਦ, ਵੈਸੇ ਤੇ ਜਿਹੜਾ ਬੰਦਾ ਸਵੇਰੇ ਕੰਮ ਲੱਗਦਾ ਨਾ, ਦਿਹਾੜੀਦਾਰ ਵੀ ਹੋਏਗਾ, ਦਿਹਾੜੀਦਾਰ ਵੀ ਇਹੀ ਕਰਦਾ ਕਿ ਸ਼ਾਮੀ ਦਿਹਾੜੀ ਮੈਨੂੰ ਪੰਜ ਸੌ, ਸੱਤ ਸੌ, ਹਜ਼ਾਰ ਦਿਹਾੜੀ ਮਿਲੇਗੀ, ਉਹ ਸ਼ਾਮ ਦਾ ਇੰਤਜ਼ਾਮ ਕਰ ਰਿਹਾ ਹੁੰਦਾ ਸਵੇਰੇ ਜਿਹੜਾ ਕੰਮ ਕਰਦਾ। ਪਰ ਜਿਹੜਾ ਇੰਤਜ਼ਾਮ ਉਹ ਸ਼ਾਮ ਦਾ ਨਹੀਂ ਕਰਦਾ, ਬਹੁਤਿਆਂ ਨੂੰ ਇਹ ਨਹੀਂ ਹੁੰਦੀ ਕਿ ਵੀ ਸ਼ਾਮ ਨੂੰ ਵੀ ਸਵੇਰੇ ਕੰਮ ਕਰਨਾ ਤੇ ਰਾਤੀ ਰੋਟੀ ਖਾਣੀ ਹੈ, ਲੇਕਿਨ ਉਹ ਜਿਹੜਾ ਵੀ ਕੰਮ ਕਰ ਰਿਹਾ ਹੁੰਦਾ ਨਾ, ਉਹਦਾ ਮਕਸਦ ਇਹੀ ਹੁੰਦਾ ਕਿ ਹੁਣ ਅੱਗੇ ਦਾ ਇੰਤਜ਼ਾਮ ਕਰ ਲਾਂ, ਆਉਣ ਵਾਲੇ ਟਾਈਮ ਦਾ, ਬੁਢਾਪੇ ਦਾ ਇੰਤਜ਼ਾਮ ਕਰ ਲਾਂ।
ਹੈ ਨਾ, ਪੋਤਰੇ ਪੋਤਰੀਆਂ ਦਾ ਇੰਤਜ਼ਾਮ ਕਰ ਲਾਂ। ਸੱਤ ਪੁਸ਼ਤਾਂ ਦਾ ਇੰਤਜ਼ਾਮ ਤਾਂ ਕਰਕੇ ਜਾਂਦੇ ਲੋਕੀ। ਅਗਰ ਮੇਰੀਆਂ ਸੱਤ ਪੁਸ਼ਤਾਂ ਬਸ ਅੱਗੇ ਤੱਕ ਪਰਵਾਹ, ਉਹਨਾਂ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ। ਇਤਨਾ ਮਤਲਬ ਇੰਤਜ਼ਾਮ ਸੀ, ਬੰਦਾ ਪਰਫੈਕਟ ਹੈਗਾ, ਸਰੰਜਾਮ। ਆ ਦੇਖੋ, ਅਸੀਂ ਕਰਾਉਂਦੇ ਹਾਂ, ਅਸੀਂ ਹੈਲਥ ਇੰਸ਼ੋਰੈਂਸ ਕਰਾਉਂਦੇ ਹਾਂ, ਕਾਹਦੇ ਵਾਸਤੇ? ਕੱਲ੍ਹ ਉਹ ਇੰਤਜ਼ਾਮ ਹੈ ਨਾ, ਸਰੰਜਾਮ ਹੈ, ਬੰਦੋਬਸਤ ਹੈ ਕਿ ਕੱਲ੍ਹ ਨੂੰ ਕਦੀ ਪ੍ਰੋਬਲਮ ਆ ਜਾਏ ਤੇ ਮੇਰੇ ਕੋਲ ਉਹ ਹੈਲਥ ਇੰਸ਼ੋਰੈਂਸ ਹੋਏ, ਕਦੀ ਇਹ ਨਾ ਹੋਏ ਮੇਰੇ ਕੋਲ ਉਸ ਟਾਈਮ ਕੋਈ ਪੈਸੇ ਦੀ ਦਿੱਕਤ ਆ ਜਾਏ।
ਸਮਝਾ।
ਲਾਈਫ ਇੰਸ਼ੋਰੈਂਸ ਕਰਾਉਂਦੇ ਆ ਕਿ ਅਗਲੀ ਫੈਮਿਲੀ ਵਾਸਤੇ ਮੈਂ ਕਰਕੇ ਜਾਵਾਂ, ਉਹਨਾਂ ਨੂੰ ਦਿੱਕਤ ਨਾ ਆਏ, ਉਹਦਾ ਪ੍ਰਬੰਧ ਕਰਕੇ ਜਾਂਦੇ ਆ। ਕਾਰ ਇੰਸ਼ੋਰੈਂਸ, ਕੋਈ ਵੀ ਕੰਮ ਜਿਹੜਾ ਮੈਂ ਕਹਿੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਜ਼ਿੰਦਗੀ ਜਿਹੜਾ ਫਾਈਨਲ ਜਿਸ ਡੈਸਟਨੀ ਤੱਕ ਪਹੁੰਚਦਾ ਨਾ ਬੰਦਾ, ਉਹ ਇੰਨਾ ਜ਼ਿਆਦਾ ਵੱਡਾ ਕੰਮ ਨਹੀਂ ਹੁੰਦਾ। ਹੁਣ ਵਿਆਹ ਦਾ ਇੰਤਜ਼ਾਮ ਕਰਨਾ ਹੋਏ ਕਿੰਨੇ ਮਹੀਨੇ ਲੱਗਦੇ ਨੇ? ਸਾਲ ਲੱਗ ਜਾਂਦੇ ਨੇ। ਹਾਂਜੀ, ਸਾਲ ਕੀ, ਘਰ 'ਚ ਬੱਚਾ ਛੋਟਾ ਜਰਾ ਜੋ ਬਚਪਨ ਤੋਂ ਉੱਤੇ ਹੁੰਦਾ ਤੇ ਲੋਕੀ ਸ਼ੁਰੂ ਕਰ ਦਿੰਦੇ ਨੇ ਉਹਦੇ ਵਾਸਤੇ ਇਕੱਠਾ ਕਰਨਾ ਤੇ ਦਸ ਸਾਲ ਬਾਰਾਂ ਸਾਲ ਬਾਅਦ ਉਹਦਾ ਵਿਆਹ ਕਰਨਾ ਹੈ, ਫਿਰ ਕੀ ਕਰਾਂਗੇ? ਉਹ ਜਿਹੜਾ ਫਾਈਨਲ ਜਿਹੜਾ ਵਿਆਹ ਹੋਣਾ ਨਾ, ਉਹ ਤੇ ਦਸ ਮਿੰਟ ਦਾ ਹੀ ਹੁੰਦਾ, ਪੰਦਰਾਂ ਮਿੰਟ ਦਾ ਹੀ ਹੁੰਦਾ। ਜਿਹੜਾ ਲਾਵਾਂ ਫੇਰੇ ਨੇ ਜਾਂ ਜੋ, ਉਹ ਤਾਂ ਥੋੜ੍ਹੀ ਦੇਰ, ਲੇਕਿਨ ਉਹਦੇ ਇੰਤਜ਼ਾਮ ਦੇ ਵਿੱਚ, ਉਹਦੇ ਬੰਦੋਬਸਤ ਦੇ ਵਿੱਚ, ਉਹਦੇ ਪ੍ਰਬੰਧ ਦੇ ਵਿੱਚ ਕਿੰਨੇ ਸਾਲ ਲਾਉਂਦਾ ਬੰਦਾ। ਇਸ ਤਰ੍ਹਾਂ ਹੀ ਸਾਰਾ ਜੀਵਨ ਜਿਹੜਾ ਬੰਦੇ ਦਾ, ਹੋਰ ਕੋਈ ਕੰਮ ਨਹੀਂ ਕਰਦਾ। ਜਿੰਨੀਆਂ ਮਿਹਨਤਾਂ, ਜਿੰਨੀਆਂ ਦੌੜ ਭੱਜ, ਜਿੰਨਾ ਭੱਜ ਦੌੜ ਜੋ ਵੀ ਕਰਦਾ ਨਾ, ਉਸ ਦਾ ਸਿਰਫ ਇੱਕੋ ਹੀ ਇੱਕ ਮਕਸਦ ਹੁੰਦਾ ਕਿ ਮੈਂ ਆਉਣ ਵਾਲੇ ਸਮੇਂ ਦਾ ਕੋਈ ਨਾ ਕੋਈ ਇੰਤਜ਼ਾਮ, ਕੋਈ ਨਾ ਕੋਈ ਸਰੰਜਾਮ, ਕੋਈ ਨਾ ਕੋਈ ਬੰਦੋਬਸਤ ਪ੍ਰਬੰਧ ਕਰ ਲਵਾਂ। ਬਸ ਇਹੀ ਦਿਮਾਗ 'ਚ ਰਹਿੰਦੀ ਹੈ ਕਿ ਹੁਣ ਮੇਰਾ ਬੁਢੇਪਾ ਕਿਸ ਤਰ੍ਹਾਂ ਕੱਟੇਗਾ, ਹੁਣ ਮੇਰਾ ਇਹੀ ਕੁਛ ਹੁੰਦਾ ਨਾ। ਲੇਕਿਨ ਗੁਰੂ ਸਾਹਿਬ ਕਹਿੰਦੇ ਨੇ ਉਹ ਸਾਰੇ ਕੰਮ ਤੂੰ ਕਰ ਲਏ, ਲੇਕਿਨ ਇੱਕ ਕੰਮ ਨਹੀਂ ਕਰਦਾ, ਭਵਜਲ ਤਰਨ, ਉੱਥੇ ਡੁੱਬ ਗਿਆ, ਉਹ ਕੰਮ ਨਹੀਂ ਕੀਤਾ। ਆਹਰ ਸਭ ਕਰਦਾ ਫਿਰੇ, ਆਹਰ ਇੱਕ ਨਾ ਹੋਏ, ਜਿਤ ਆਹਰ ਨਾਨਕ ਜਿਤ ਆਹਰ ਜਗ ਊਬਰੇ ਵਿਰਲਾ ਬੁੱਝੇ ਕੋਏ। ਉਹ ਆਹਰ ਨਹੀਂ ਕੀਤਾ, ਬਾਕੀ ਸਾਰੇ ਕਰ ਲਏ। ਸੋ ਕਹਿਣ ਦਾ ਮਤਲਬ ਇਸ ਜਿਹੜੀ ਗੱਲ ਜਿਹੜੀ ਗੁਰੂ ਸਾਹਿਬ ਦੱਸ ਰਹੇ ਨਾ, ਉਸ ਵੇਲੇ ਨਹੀਂ ਹੋਣਾ ਜਿਸ ਵੇਲੇ ਉਹ ਵਕਤ ਤੇਰਾ ਆ ਜਾਣਾ। ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ। ਅਗਲਾ ਜਿਹੜਾ ਹੈਗਾ ਨਾ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਹੁਣ ਤੂੰ ਬੱਚਾ ਜਿਸ ਤਰ੍ਹਾਂ ਸਕੂਲ ਜਾਏ ਨਾ, ਸਕੂਲ ਦਾ ਹੁਣ ਇੰਤਜ਼ਾਮ ਕਰ ਦਿੱਤਾ, ਇਹੀ ਕੁਝ ਕਰ ਸਕਦੇ ਨਾ ਪੇਰੈਂਟਸ, ਇਹੀ ਕਰ ਸਕਦੇ ਨੇ ਵੀ ਚੰਗੇ ਸਕੂਲ ਪਾਤਾ, ਫੀਸ ਟਾਈਮ ਸਿਰ ਦੇ ਦਿੱਤੀ, ਕਿਤਾਬਾਂ ਜਿਹੜੀਆਂ ਚਾਹੀਦੀਆਂ ਬਸਤਾ ਭਰ ਕੇ ਪਕੜਾਤਾ, ਟਿਊਸ਼ਨ ਲਗਾ ਦਿੱਤੀ, ਬੱਸ ਆਉਣ ਜਾਣ ਵਾਸਤੇ ਲਗਾ ਦਿੱਤੀ, ਸਾਰਾ ਕੁਝ ਕਰ ਦਿੱਤਾ, ਇੰਤਜ਼ਾਮ ਕਰਤਾ, ਘਰ ਦੀ ਘਰ ਦੇ ਵਿੱਚ ਉਹਨੂੰ ਸਟੱਡੀ ਰੂਮ ਵੀ ਦੇਤਾ, ਟੇਬਲ ਡੈਸਕ ਵੀ ਦੇਤਾ, ਸਭ ਕੁਝ ਦੇਤਾ। ਪਰ ਜਦੋਂ ਐਗਜ਼ਾਮ ਹੋਇਆ ਬੱਚਾ ਫੇਲ।
ਹੁਣ ਮਾਂ ਪਿਓ ਤੇ ਇਸ ਚੀਜ਼ ਨੂੰ ਕਲਪਦੇ ਹੀ ਨਾ ਕਿ ਬਈ ਸਾਰਾ ਇੰਤਜ਼ਾਮ ਤੇਰੇ ਵਾਸਤੇ ਕੀਤਾ, ਸਾਰੀਆਂ ਚੀਜ਼ਾਂ ਸਹੂਲਤਾਂ ਤੈਨੂੰ ਦੇ ਦਿੱਤੀਆਂ, ਫਿਰ ਵੀ ਤੂੰ ਪੜ੍ਹ ਨਹੀਂ ਸਕਿਆ, ਤੇ ਇਹਦਾ ਮਤਲਬ ਤੂੰ ਕਿਤੇ ਹੋਰ ਹੀ ਲੱਗਿਆ ਹੋਇਆ, ਤੇਰੇ ਤੇਰੇ ਦਿਮਾਗ ਦੇ ਵਿੱਚ ਪੜ੍ਹਾਈ ਹੈ ਨਹੀਂ, ਗਲਤ ਸੰਗਤ ਵਿੱਚ ਪਿਆ ਹੋਇਆ ਹੈ, ਜਾਂ ਤੇਰਾ ਮੋਬਾਈਲ ਨਹੀਂ ਛੁੱਟਦਾ, ਜਾਂ ਤੇਰੀ ਗੇਮਾਂ 'ਚ ਹਰ ਵੇਲੇ ਲੱਗਾ ਰਹਿਣਾ ਹੈ, ਕੀ ਇਹੀ ਇਸੇ ਕਰਕੇ ਹੀ ਹੈ। ਸੋ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਪਹਿਲਾ ਪਦਾ ਜਿਹੜਾ ਭਈ ਪਰਾਪਤ ਮਾਨੁਖ ਦੇਹੁਰੀਆ, ਤੈਨੂੰ ਵੀ ਤਾਂ ਸਾਰਾ ਇੰਤਜ਼ਾਮ ਤੈਨੂੰ ਦਿੱਤਾ ਰੱਬ ਨੇ, ਸਾਰਾ ਕੁਝ ਦੇਹ ਬਣਾਤੀ ਇੰਨੀ ਵਧੀਆ, ਹੱਥ ਦਿੱਤੇ, ਨੱਕ, ਕੰਨ, ਪੈਰ, ਅੱਖਾਂ, ਸੁਰਤ ਸਭ ਕੁਝ ਤੇ ਦੇ ਦਿੱਤੀ। ਹੁਣ ਤੂੰ ਹੁਣ ਤੂੰ ਕਰ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਹੁਣ ਵਾਰੀ ਹੈ ਤੇਰੀ, ਹੁਣ ਇਹ ਕਰ ਕਰ ਕੀ, ਸੱਚ ਨੂੰ ਜਾਣ, ਸੱਚ ਨੂੰ ਸਮਝ, ਗੁਣਾਂ ਨੂੰ ਧਾਰਨ ਕਰਨਾ, ਇਹਨੂੰ ਕਹਿੰਦੇ ਨੇ ਉਸ ਉਸ ਸਰੰਜਾਮ ਲੱਗਣਾ, ਉਹਦੇ 'ਚ ਉਸ ਇੰਤਜ਼ਾਮ 'ਚ ਲੱਗਣਾ। ਨਹੀਂ ਤੇ ਔਰ ਇਹ ਨਹੀਂ ਹੋਏ ਕਿ ਜਦੋਂ ਉਹ ਕਹਾਵਤ ਹੈ ਨਾ ਕਿ ਵਿਹੜੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ, ਆਮ ਕਹਾਵਤ ਕਹਿੰਦੇ ਨਾ, ਇਹ ਪਹਿਲੇ ਹੀ ਕਰਨਾ ਪੈਣਾ। ਫਰੀਦ ਸਾਹਿਬ ਕਹਿੰਦੇ ਨੇ ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੇ ਤਬ ਤਰਨ ਦੁਹੇਲਾ। ਯਾਨੀ ਕਿ ਸੱਚ ਨੂੰ ਸਮਝਿਆ ਹੋਏਗਾ ਨਾ, ਜਦੋਂ ਸੱਚ ਨਾਲ ਜੁੜਿਆ ਹੋਏਗਾ, ਜ਼ਿੰਦਗੀ ਦੀ ਸੱਚਾਈਆਂ ਨੂੰ ਸਮਝਿਆ ਹੋਏਗਾ, ਧਰਮ ਨੂੰ ਪਛਾਣਿਆ ਹੋਏਗਾ, ਕੁਦਰਤ ਦੇ ਸਿਸਟਮ ਨੂੰ ਸਮਝਿਆ ਹੋਏਗਾ, ਤੇ ਜਦੋਂ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਆਉਂਦੀਆਂ, ਦਿੱਕਤਾਂ ਆਉਂਦੀਆਂ, ਤੇ ਉਹਨੂੰ ਸਮਝ ਕੇ ਉਹਦੇ ਵਿੱਚੋਂ ਨਿਕਲ ਜਾਂਦਾ, ਨਿਕਲ ਸਕਦਾ। ਪਰ ਇਹ ਪਹਿਲੇ ਇੰਤਜ਼ਾਮ, ਪਹਿਲੇ ਸਾਰਾ ਕੁਝ ਸਮਝਣਾ ਪੈਂਦਾ। ਜਦੋਂ ਉਦੋਂ ਟਾਈਮ ਸੀ ਉਦੋਂ ਕੀਤਾ ਨਹੀਂ, ਭਰ ਸਰਵਰ ਜਬ ਉਛਲੇ, ਜਦੋਂ ਇਹ ਪ੍ਰੋਬਲਮ ਜ਼ਿੰਦਗੀ ਦੇ ਵਿੱਚ ਆ ਗਈਆਂ, ਹੁਣ ਵਕਤ ਆ ਗਿਆ, ਹੁਣ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਤਬ ਤਰਨ ਦੁਹੇਲਾ, ਹੁਣ ਤਰਨਾ ਮੁਸ਼ਕਲ ਹੋ ਗਿਆ, ਹੁਣ ਸੋਚਦਾ ਮੈਂ ਕੀ ਕਰਾਂ ਤੇ ਕਿੱਧਰ ਜਾਵਾਂ, ਹੁਣ ਰਾਹ ਨਹੀਂ ਲੱਭਦਾ। ਸੋ ਐਕਚੁਅਲ ਦੇ ਵਿੱਚ ਜਿਹੜਾ ਜੀਵਨ ਹੈ ਨਾ, ਭਈ ਪਰਾਪਤ ਮਨੁੱਖ ਜੀਵਨ, ਉਹਨੂੰ ਧਿਆਨ ਨਾਲ ਦੇਖੀਏ ਨਾ ਤਾਂ ਜੀਵਨ ਸਮਾਂ ਹੀ ਹੈ, ਟਾਈਮ ਹੈ, ਇੱਕ ਟਾਈਮ ਸਪੈਨ ਹੈ ਨਾ ਜ਼ਿੰਦਗੀ। ਕੋਈ ਕਹਿੰਦਾ ਹੈ ਐਨ ਇਸ ਤਰੀਕ ਨੂੰ ਡੇਟ ਲਿਖੀ ਹੁੰਦੀ ਹੈ, ਇਹ ਡੇਟ ਦਾ ਜਨਮ ਹੈ ਤੇ ਇਹ ਡੇਟ ਦੀ ਉਹਨਾਂ ਦੀ ਡੈਥ ਹੈ, ਤੇ ਵਿੱਚ ਦਾ ਪੀਰੀਅਡ ਕੀ ਹੈ? ਟਾਈਮ। ਜ਼ਿੰਦਗੀ ਸਾਨੂੰ ਕੋਈ ਕਹੇ ਕਿ ਇਹਨਾਂ ਦੀ ਜ਼ਿੰਦਗੀ ਸੱਤਰ ਸਾਲ ਹੈ, ਸੱਠ ਸਾਲ ਹੈ, ਅੱਸੀ ਸਾਲ ਹੈ, ਨੱਬੇ ਸਾਲ ਹੈ, ਉਹ ਸੱਤਰ ਸਾਲ ਅੱਸੀ ਸਾਲ ਕੀ ਹੈ? ਟਾਈਮ ਤੇ ਹੈ। ਤੇ ਉਸ ਟਾਈਮ ਨੂੰ ਸੰਭਾਲਿਆ ਨਹੀਂ, ਉਸ ਵਕਤ ਨੂੰ, ਵਕਤ ਵਿਸਾਰੇ ਸੋ ਬੰਦਾ ਹੋਏ, ਵਕਤ ਨੂੰ ਸੰਭਾਲਿਆ ਨਹੀਂ, ਵਕਤ ਨੂੰ ਬਈ ਚਲੋ ਆਏਗਾ ਵਕਤ ਦੇਖ ਲਾਂਗੇ, ਕਰ ਲਾਂਗੇ, ਹਜੇ ਕੀ ਹੈ, ਹਜੇ ਤੇ ਖਾਣ ਪੀਣ ਦੇ ਦਿਨ ਹੈ।
ਸੋ ਕਹਿਣ ਦਾ ਮਤਲਬ ਜਦੋਂ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਇਹ ਤੇਰੀ ਬਰੀਆ ਮਤਲਬ ਇਹੀ ਟਾਈਮ ਜਿਹੜਾ ਜਿਹੜਾ ਤੈਨੂੰ ਟਾਈਮ ਸਪੈਨ ਜਿਹੜੀ ਜ਼ਿੰਦਗੀ ਮਿਲੀ ਹੈ ਨਾ ਤੈਨੂੰ, ਇਹਦੇ ਵਿੱਚ ਤੂੰ ਕਰ ਸਕਦਾ ਹੈ, ਇਹੀ ਟਾਈਮ ਹੈ ਤੇਰੇ ਕੋਲ। ਅਵਰ ਕਾਜ ਤੇਰੇ ਕਿਤੇ ਨਾ ਕਾਮ। ਦੇਖੋ ਹੁਣ ਅਵਰ ਕਾਜ ਜਦੋਂ ਅਸੀਂ ਇਹਦੇ ਖਾਸ ਤੌਰ ਤੇ ਡੇਰਿਆਂ ਦੇ ਵਿੱਚ ਜਦੋਂ ਅਰਥ ਪੜ੍ਹਦੇ ਹਾਂ ਨਾ, ਉਹਨਾਂ ਦੇ ਜਦੋਂ ਕਰਦੇ ਨੇ ਜਾਂ ਕਿਤੇ, ਉਹ ਕਹਿੰਦੇ ਨੇ ਜੀ ਬਸ ਤੂੰ ਬੈਠ ਕੇ ਭਗਤੀ ਕਰ, ਨਾਮ ਜਪ ਤੇ ਇਹ ਕਰ, ਇਹ ਜਿਹੜੇ ਇਹ ਕੰਮ ਕਾਜ ਲੱਗਾ ਹੈ ਨਾ, ਜਿਹੜੇ ਧੰਦੇ ਪਾਣੀ ਲੱਗਾ, ਇਹ ਕਿਸੇ ਕੰਮ ਨਹੀਂ ਆਣੇ, ਇਹ ਨਹੀਂ ਨਾਲ ਜਾਣੇ, ਮਾਇਆ ਇੱਥੇ ਹੀ ਰੱਖ ਜਾਓ, ਇਹ ਨਹੀਂ ਜਾਣੀ ਨਾਲ। ਹੁਣ ਪੁੱਛੋਗੇ ਸਾਡੀ ਤੇ ਜਾਣੀ ਨਹੀਂ ਮਾਇਆ ਜੀ, ਮਾਇਆ ਤੇ ਬਾਬਾ ਜੀ ਇੱਥੇ ਰੱਖ ਜਾਂਗੇ ਤੇ ਤੁਹਾਡੇ ਨਾਲ ਜਾਣੀ, ਤੁਸੀਂ ਦੱਸੋ, ਤੁਸੀਂ ਤੁਸੀਂ ਕਹਿੰਦੇ ਇੱਥੇ ਤੁਹਾਡੇ ਨਾਲ ਜਾਣੀ ਹੈ। ਸੋ ਕਹਿਣ ਦਾ ਮਤਲਬ ਅਵਰ ਕਾਜ ਜਿਹੜੇ ਨਾ, ਅਵਰ ਕਾਜ ਨੂੰ ਅਸੀਂ ਸਮਝਾਂਗੇ ਤੇ ਅਵਰ ਕਾਜ ਸੱਚ ਨੂੰ ਸਮਝਣ ਤੋਂ ਇਲਾਵਾ ਜਿੰਨੇ ਵੀ ਕੰਮ ਨੇ ਉਹਨੂੰ ਅਵਰ ਕਾਜ ਕਹਿੰਦੇ ਨੇ। ਜੇ ਤੂੰ ਸੱਚ ਨੂੰ ਨਹੀਂ ਜਾਣਿਆ, ਧਰਮ ਨੂੰ ਸਮਝਿਆ ਨਹੀਂ, ਉਹਦੀ ਵਿਚਾਰ ਨਹੀਂ ਕੀਤੀ, ਉਹਨੂੰ ਆਪਣੀ ਜ਼ਿੰਦਗੀ 'ਚ ਅਪਲਾਈ ਨਹੀਂ ਕੀਤਾ, ਇਸ ਕੰਮ ਤੋਂ ਇਲਾਵਾ ਜੇ ਤੂੰ ਕੁਝ ਕੋਈ ਬੰਦਾ ਕੁਝ ਹੋਰ ਕਰ ਰਿਹਾ ਨਾ, ਕੋਈ ਕਹੇ ਕਿ ਹਾਂ ਜੀ ਮੈਂ ਤੀਰਥਾਂ 'ਤੇ ਚਲਾ ਜਾਵਾਂ ਜਾਂ ਹਰ ਮਹੀਨੇ ਦਰਬਾਰ ਸਾਹਿਬ ਚਲਾ ਜਾਵਾਂ, ਹਰ ਸਾਲ ਹੇਮਕੁੰਟ ਚਲਾ ਜਾਵਾਂ, ਹੈ ਨਾ, ਅਖੰਡ ਪਾਠ ਕਰਾ ਲਾਂ, ਲੰਗਰ ਲਗਾ ਲਾਂ, ਚਿੱਟੇ ਚੋਲੇ ਪਾ ਲਾਂ, ਇਹ ਫਲਾਣਾ ਕੱਪੜਾ ਪਾ ਲਾਂ, ਜਾਂ ਕੁਛ ਵੀ ਕਰ ਲਾਂ, ਦੁਨੀਆ ਭਰ ਦਾ ਕੰਮ, ਲੇਕਿਨ ਸੱਚ ਨੂੰ ਸੱਚ ਦੇ ਨਾਲ ਜੁੜਿਆ ਨਹੀਂ, ਸੱਚ ਨੂੰ ਸਮਝਿਆ ਨਹੀਂ, ਤੇ ਫਿਰ ਇਹ ਜਿੰਨੇ ਕੰਮ ਕਰ ਰਿਹਾ ਨਾ, ਇਹ ਕਹਿੰਦੇ ਨੇ ਅਵਰ ਕਾਜ। ਇਹ ਅਵਰ ਇਹ ਅਵਰ ਕਾਜ ਨੇ, ਇਹ ਤੇਰੇ ਕਿਤੇ ਨਾ ਕੰਮ। ਜਦੋਂ ਅਸੀਂ ਸੁਖਮਨੀ ਸਾਹਿਬ ਪੜ੍ਹਦੇ ਨਾ, ਜਾਪ, ਹੁਣ ਲਿਸਟ ਬਣਾਈ ਹੈ, ਤਾਪ, ਗਿਆਨ, ਸਭ ਧਿਆਨ। ਹੁਣ ਦੇਖੋ ਇਹਦੇ ਵਿੱਚ ਸਭ ਤੋਂ ਪਹਿਲਾ ਨਾਮ ਵੱਖ ਅੱਖਰ ਜਿਹੜਾ ਲਿਖਿਆ ਲਿਖਿਆ ਜਾਪ। ਅਸੀਂ ਕਹਿੰਦੇ ਨੇ ਵੀ ਜਪੋ ਤੇ ਬੜਾ ਜਾਪ ਵੀ ਜਿਹੜਾ ਸੱਚ ਨੂੰ ਸਮਝੇ ਬਿਨਾਂ ਜਾਪ ਹੈ ਨਾ, ਉਹ ਵੀ ਉਸੀ ਲਿਸਟ ਦੇ ਵਿੱਚ ਆਉਂਦਾ। ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਬਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਬਦੇ ਫਿਰਿਆ, ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ, ਸਰੀਰ ਕਟਾਏ ਹੋਮੇ ਕਰ ਰਾਤੀ, ਵਰਤ ਨੇਮ ਕਰੇ ਬਹੁ ਭਾਤੀ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀ ਇੱਕ ਵਾਰ। ਸੋ ਕਹਿਣ ਦਾ ਮਤਲਬ ਹੈ ਸਾਰੀ ਲਿਸਟ ਅਗਲੀ ਪੂਰੀ ਅਸ਼ਟਪਦੀ ਇਹਦੇ 'ਚ ਪੂਰੀ ਲਿਸਟ ਗਣਾਈ ਹੈ ਕਿਹੜੇ ਕਿਹੜੇ ਕੰਮ। ਇਹ ਸਾਰੇ ਕੰਮ ਜਿਹੜੇ ਨਾ, ਜੇ ਸੱਚ ਨੂੰ ਨਹੀਂ ਸਮਝਿਆ, ਜੇ ਗੁਣਾਂ ਦੇ ਨਾਲ ਨਹੀਂ ਜੁੜਿਆ, ਜੇ ਧਰਮ ਨੂੰ ਨਹੀਂ ਕਮਾਇਆ, ਜਪ ਧਰਮ ਨੂੰ ਨਹੀਂ ਸਮਝਿਆ, ਤੇ ਉਹ ਇਹ ਸਾਰੇ ਅਵਰ ਕਾਜ ਨੇ ਔਰ ਇਹ ਕਿਤੇ ਕੰਮ ਨਹੀਂ ਆਉਂਦੇ। ਕਿਉਂਕਿ ਜਦੋਂ ਡੁੱਬਣ ਦਾ ਵੇਲਾ ਆਉਂਦਾ ਨਾ, ਉਦੋਂ ਇਹ ਕਿਤੇ ਕੰਮ ਨਹੀਂ, ਕੋਈ ਕਿਸੇ ਕੋਈ ਕੋਈ ਕਿਤੇ ਤੀਰਥਾਂ ਤੇ ਗਿਆ, ਕੋਈ ਕੁਛ ਕੰਮ ਨਹੀਂ ਆਉਂਦਾ।
ਜਦੋਂ ਮਨ ਬੇਚੈਨ ਹੁੰਦਾ ਨਾ, ਕੁਛ ਵੀ ਕੀਤਾ ਕੰਮ ਨਹੀਂ ਆਉਂਦਾ। ਜਦੋਂ ਜ਼ਿੰਦਗੀ 'ਚ ਉਹ ਪ੍ਰੋਬਲਮਸ ਆਉਂਦੀਆਂ ਜਿਹਦਾ ਸੋਲੂਸ਼ਨ ਸਾਨੂੰ ਅੱਖਾਂ ਹਨੇਰਾ ਨਜ਼ਰ ਆਉਂਦਾ, ਰਾਹ ਔਖਾ ਨਜ਼ਰ ਆਉਂਦਾ, ਤੇ ਇੱਕ ਇੱਕ ਸੱਚ ਦੇ ਨਾਲ ਨਾ ਜੁੜਿਆ ਹੋਏ ਤੇ ਇੱਕ ਕਿਤੇ ਵੀ ਸੋਝੀ ਨਹੀਂ ਆਉਂਦੀ। ਮਿਲ ਸਾਧ ਸੰਗਤ, ਸਾਧ ਦੇ ਨਾਲ ਸਾਧ ਦੀ ਸੰਗਤ ਕਰ। ਹੁਣ ਸਾਧ ਸੰਗਤ, ਮਿਲ ਸਾਧ ਸੰਗਤ ਦਾ ਮਤਲਬ ਇਹ ਨਹੀਂ ਕਿ ਗੁਰਦੁਆਰੇ ਭੀੜ ਦੇ ਜਾ ਕੇ ਬਹਿ ਜਾ। ਪਹਿਲੀ ਗੱਲ ਕੀਤੀ ਕਿ ਭੀੜ ਜਿਹੜੀ ਹੈ ਉਹ ਉਹ ਸੰਗਤ ਨਹੀਂ ਹੁੰਦੀ। ਸਾਧ ਹੁੰਦਾ ਸੱਚ ਸਧਿਆ ਹੋਇਆ ਜਿਹਨੂੰ ਕਹਿੰਦੇ ਆ। ਕੋਈ ਕਹਿੰਦੇ ਨੇ ਇਹਨੇ ਨਿਸ਼ਾਨਾ ਸਾਧ ਲਿਆ, ਸਾਧ ਲਿਆ ਨਿਸ਼ਾਨਾ ਮਤਲਬ ਇਹਦਾ ਧਿਆਨ ਬਿਲਕੁਲ, ਇਹਦਾ ਫੋਕਸ ਬਿਲਕੁਲ ਬਿਲਕੁਲ ਉਹਦੇ ਤੇ ਹੈਗਾ, ਫੋਕਸ ਤੇ ਹੈਗਾ, ਉਹਦੇ ਤੇ ਹੈਗਾ, ਨਿਸ਼ਾਨੇ ਤੇ। ਸਾਧ ਉਸ ਸੱਚ ਦੇ ਨਾਲ ਸੰਗਤ ਕਰ, ਮਿਲ ਸਾਧ ਸੰਗਤ, ਸਾਧ ਦੇ ਨਾਲ ਸੰਗਤ ਕਰ, ਭਜ ਕੇਵਲ ਨਾਮ, ਕੇਵਲ ਤੇ ਕੇਵਲ ਗੁਣਾਂ ਦੇ ਨਾਲ ਜੁੜ, ਗੁਣਾਂ ਦੇ ਨਾਲ ਆਪਣਾ ਨਾਤਾ ਜੋੜ। ਸੋ ਕਹਿਣ ਦਾ ਮਤਲਬ ਇਹ ਇਹ ਜਿਹੜਾ ਹੈ ਜ਼ਿੰਦਗੀ ਦਾ ਇੱਕ ਜਿਹੜਾ ਮਕਸਦ ਹੈ, ਜਿਹਨੂੰ ਸਰੰਜਾਮ ਕਿਹਾ ਰਹਾਉ ਦੀ ਪੰਕਤੀ ਦੇ ਵਿੱਚ, ਇਹ ਸਰੰਜਾਮ ਹੈ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਜਪ ਨਹੀਂ ਕੀਤਾ। ਹੁਣ ਪਹਿਲੇ ਹੀ ਅਸੀਂ ਸਮਝ ਲਿਆ ਜਪ ਤਪ ਦੋਨਾਂ ਦੇ ਦੋਨਾਂ ਨੂੰ ਔਂਕੜ ਲੱਗੀ ਹੈ। ਸੰਜਮ ਧਰਮ ਇਹ ਸਾਰਿਆਂ ਨੂੰ ਔਂਕੜ ਲੱਗੀ ਹੈ। ਸੋ ਉਹ ਇੱਕ ਉਹ ਜਪ ਕਿਹੜਾ ਹੈਗਾ ਉਹਨੂੰ ਸਮਝਣਾ ਪੈਂਦਾ। ਜਪਜੀ ਸਾਹਿਬ ਅਸੀਂ ਜਦੋਂ ਪੜ੍ਹਦੇ ਹਾਂ ਜਪ ਬਾਣੀ, ਉਹਦੇ 'ਚ ਅਸੀਂ ਸਮਝਿਆ ਸੀ ਜਪ ਕੀ ਹੈ। ਜਪ ਦਾ ਮਤਲਬ ਹੈਗਾ ਉਹ ਸੱਚ ਨੂੰ ਜਾਪਣਾ, ਜਾਪਣਾ ਮਤਲਬ ਉਹਨੂੰ ਸਮਝਣਾ, ਤੈਨੂੰ ਕੀ ਜਪਦਾ, ਉਹ ਜਪ ਕਰਨਾ, ਉਹਨੂੰ ਸਮਝਣਾ, ਉਹਨੂੰ ਉਹਦੇ ਤੇ ਵਿਚਾਰ ਕਰਨੀ। ਤਪ, ਤਪ ਦਾ ਮਤਲਬ ਕਿਤੇ ਇਹ ਨਹੀਂ ਕਿ ਕਿਤੇ ਧੁੱਪੇ ਬਹਿ ਜਾਓ ਜਾਂ ਕਿਤੇ ਅੱਗ ਦੇ ਕੋਲ ਜਾਂ ਧੂਣੀਆਂ ਦਿਖਾ ਕੇ, ਬੜਾ ਕੁਝ ਤਪ ਤਪ ਦੇ ਵਿੱਚ ਆਉਂਦਾ, ਬੜੀਆਂ ਸਾਰੀਆਂ ਕਿਰਿਆਵਾਂ ਤਪ ਦੀਆਂ ਆਉਂਦੀਆਂ। ਪਰ ਤਪ ਜਿਹੜਾ ਹੈ, ਜੇ ਅਸੀਂ ਤਪ ਨੂੰ ਦੇਖੀਏ ਨਾ, ਭਗਤ ਪੂਰਨ ਸਿੰਘ ਦਾ ਜੀਵਨ ਦੇਖੋ, ਸਾਰੀ ਜ਼ਿੰਦਗੀ ਜਿਹੜੀ ਉਹਨਾਂ ਨੇ ਮਤਲਬ ਗਰੀਬਾਂ ਦੀ ਜਾਂ ਜਿਹੜੇ ਬਿਮਾਰ ਸੀ, ਜਿਨ੍ਹਾਂ ਦੇ ਕੋਈ ਦੇਖਭਾਲ ਕਰਨ ਵਾਲਾ ਸੀ, ਉਹਨਾਂ ਤੋਂ ਵੱਡਾ ਕਿਹੜਾ ਤਪ ਹੋਏਗਾ? ਆਪਣਾ ਸਭ ਕੁਝ ਤਿਆਗ ਕੇ, ਆਪਣਾ ਸਾਰਾ ਕੁਝ ਮਤਲਬ ਭੁੱਲ ਕੇ ਉਹਨਾਂ ਦੀ ਸੇਵਾ 'ਚ ਲੱਗੇ ਨੇ। ਤਪ, ਇਸ ਤੋਂ ਵੱਡਾ ਤਪ ਕੀ ਹੈ?
ਉਹ ਤਪ ਛੱਡੋ, ਮੈਂ ਤਾਂ ਕਹਿੰਦਾ ਕਈ ਵਾਰੀ ਅੱਜ ਮੌਸਮ ਪੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਹੋ ਜਾਂਦਾ ਨਾ ਹੈ, ਤੇ ਉਹ ਕੋਈ ਧੂਣੀ ਦਿਖਾ ਕੇ ਬੈਠਾ ਹੋਇਆ ਤੇ ਤਪ ਕਰ ਰਿਹਾ, ਉਹਦੇ ਨਾਲੋਂ ਜ਼ਿਆਦਾ ਤਪ ਉਹ ਘਰ ਦੀ ਬੀਬੀ ਕਰ ਰਹੀ ਜਿਹੜੀ ਪੰਤਾਲੀ ਅਠਾਲੀ ਹੁਮਸ ਵਾਲੇ ਦਿਨ ਦੇ ਵਿੱਚ ਨਾ, ਜਿੱਥੇ ਬੰਦਾ ਏਸੀ ਔਰ ਪੱਖੇ ਥੱਲੇ ਬੈਠਣ ਤੋਂ ਮਤਲਬ ਰਹਿ ਨਹੀਂ ਸਕਦਾ ਉਹਦੇ ਬਗੈਰ, ਤੇ ਉਹ ਪੰਤਾਲੀ ਅਠਤਾਲੀ ਡਿਗਰੀ ਟੈਂਪਰੇਚਰ ਦੇ ਘਰ ਦਾ ਚੁੱਲ੍ਹਾ ਬਾਲ ਕੇ ਘਰਦਿਆਂ ਦੇ ਵਾਸਤੇ ਤਵਾ ਬਣਾ ਰੋਟੀ ਬਣਾ ਰਹੀ ਹੈ ਬਗੈਰ ਪੱਖੇ ਏਸੀ ਦੇ। ਉਹ ਵੀ ਆਪਣੇ ਆਪ ਦੇ ਤਪ ਹੈਗਾ। ਸੋ ਕਹਿਣ ਦਾ ਮਤਲਬ ਹੈ ਜਿਹੜੀ ਦੂਜਿਆਂ ਦੇ ਵਾਸਤੇ ਸੇਵਾ ਭਾਵਨਾ ਜਿਹੜੀ ਹੈ ਨਾ, ਆਪਣੇ ਆਪ ਨੂੰ ਮਤਲਬ ਕਿਸੇ ਮੋਹ ਮਾਇਆ ਤੋਂ ਆਪਣੀ ਆਪਣਾ ਟਾਈਮ ਕੱਢ ਕੇ, ਆਪਣਾ ਪੈਸਾ ਛੱਡ ਕੇ, ਜਾਂ ਆਪਣਾ ਜ਼ਰੂਰੀ ਕੰਮ ਛੱਡ ਕੇ, ਜਾਂ ਕੋਈ ਵੀ ਆਪਣੀ ਜਿਹੜੀ ਸ਼ੌਂਕ ਛੱਡ ਕੇ ਜਦੋਂ ਸੇਵਾ ਦੇ ਵਿੱਚ ਲੱਗਦਾ ਨਾ, ਉਹ ਆਪਣੇ ਆਪ ਦੇ ਵਿੱਚ ਤਪ ਹੈ। ਕਸ਼ਟ ਆਪਣੇ ਆਪ ਨੂੰ ਉਹ ਕਸ਼ਟ ਨਹੀਂ ਹੈਗਾ ਕਿ ਅਸੀਂ ਕਿਸੇ ਵਾਲ ਬੰਨ੍ਹ ਲਏ ਜਾਂ ਇਹ ਕਰ ਲਏ ਜਾਂ ਪੁੱਠੇ ਸਿੱਧੇ ਹੋ ਗਏ। ਤਪ ਉਹ ਹੈ ਜਿਹੜਾ ਕਿ ਆਪਣੇ ਆਪ ਨੂੰ ਰੋਕ ਕੇ ਕੋਈ ਜ਼ਰੂਰੀ ਕੰਮ ਹੈ ਉਹਨੂੰ ਛੱਡ ਕੇ ਕਿਸੇ ਪਾਸੇ ਜਾ ਰਿਹਾ, ਤਾਂ ਉਹ ਵੀ ਆਪਣੇ ਆਪ ਦੇ ਵਿੱਚ ਤਪ ਹੈ। ਸੰਜਮ, ਸੰਜਮ ਵੀ ਕਹਿੰਦੇ ਨੇ ਆਪਣੀਆਂ ਕਾਮਨਾਵਾਂ ਨੂੰ ਕੰਟਰੋਲ ਕਰਨਾ। ਧਰਮ ਨਾ ਕਮਾਇਆ, ਇਹ ਇਹ ਸਾਰੇ ਕੰਮ ਕੀਤੇ ਨਹੀਂ। ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਉਹ ਸਾਧ ਨੂੰ ਅਸੀਂ ਸਮਝ ਚੁੱਕੇ ਹਾਂ, ਸਾਧ ਸੱਚ ਦੀ ਸੱਚ ਦੀ ਸੇਵਾ ਸੱਚ ਨੂੰ ਨਹੀਂ ਜਾਣਿਆ। ਇਹ ਸਾਰੇ ਕੰਮ ਜਿਹੜੇ ਨੇ ਉਹ ਨਹੀਂ ਕਰ ਪਾਇਆ, ਔਰ ਜੀਵਨ ਜਿਹੜਾ ਹੈ ਉਹ ਇੰਝ ਹੀ ਬੀਤ ਗਿਆ, ਔਰ ਬੀਤ ਹੀ ਜਾਂਦਾ ਹੈ। ਆਲੇ ਦੁਆਲੇ ਦੇਖ ਲਓ, ਇੰਝ ਹੀ ਬੀਤ ਜਾਂਦਾ। ਬਸ ਕਰਦੇ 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 ਜਦੋਂ ਅਖੀਰਲਾ ਟਾਈਮ ਆ ਜਾਂਦਾ, ਉਦੋਂ ਯਾਦ ਆਉਂਦੀ ਕਿ ਬਈ ਇੰਝ ਹੀ ਬੀਤ ਗਿਆ ਸੀ, ਹੈ ਨਾ। ਜਰਾ ਜੀਵਨ ਜੋਬਨ ਗਿਆ, ਕਛ ਕੀਆ ਨਾ ਨੀਕਾ। ਨੀਕਾ ਤੋਂ ਭਾਵ ਕੋਈ ਚੰਗਾ ਕੰਮ ਨਹੀਂ ਕੀਤਾ। ਜਰਾ ਜੀਵਨ ਜੋਬਨ ਗਿਆ, ਕਛ ਕੀਆ ਨਾ ਨੀਕਾ, ਇਹ ਜੀਰਾ ਨਿਰਮੋਲ ਕੋ ਕੋਡੀ ਲਗ ਵੀਕਾ। ਕੋਡੀ ਦੇ ਭਾਗ ਜਾਂਦਾ, ਪਰ ਸਮਝ ਉਦੋਂ ਆਉਂਦੀ ਹੈ ਜਦੋਂ ਡੁੱਬ ਜਾਂਦਾ ਸਭ ਕੁਝ, ਜਦ ਬਿਲਕੁਲ ਡੁੱਬਣ ਤੇ ਆ ਜਾਂਦਾ, ਉਦੋਂ ਪਤਾ ਲੱਗਦਾ ਤੇ ਆ ਤੇ ਇੰਝ ਹੀ ਬੀਤ ਗਿਆ। ਕਹੋ ਨਾਨਕ ਹਮ ਨੀਚ ਕਰਮਾ, ਕਰਮ ਨੀਚੇ ਨੇ, ਸਾਰੀ ਜ਼ਿੰਦਗੀ ਜਿਹੜੇ ਕੰਮ ਕੀਤੇ ਨਾ, ਉਹ ਇਹੀ ਕੰਮ ਇਸੇ ਕੰਮ ਲੱਗਿਆ ਗਿਆ। ਸਰਣ ਪਰੇ ਕੀ ਰਾਖੋ ਸਰਮਾ। ਸਰਣ ਦੇਖੋ, ਇਹ ਜਿਹੜਾ ਲਫ਼ਜ਼ ਹੈ ਨਾ ਆਖਰੀ ਪੰਕਤੀ, ਸ਼ਰਨ ਪਰੇ ਕੀ ਰਾਖੋ ਸਰਮਾ, ਕਿ ਮੈਂ ਹੁਣ ਸ਼ਰਨ ਚ ਆ ਗਿਆ। ਦੇਖੋ ਸ਼ਰਨ ਦੇ ਵਿੱਚ ਜਦੋਂ ਆਉਂਦਾ ਨਾ ਬੰਦਾ, ਸਰੈਂਡਰ ਜਿਹਨੂੰ ਅਸੀਂ ਕਹਿੰਦੇ ਕਿ ਸਰੈਂਡਰ ਕਰਦਾ, ਸਰੈਂਡਰ ਉਦੋਂ ਬੰਦਾ ਕਰਦਾ ਜਦੋਂ ਸੋਝੀ ਆਉਂਦੀ ਹੈ।
ਸੋਝੀ ਆਉਣ ਤੋਂ ਪਹਿਲੇ ਸਰੈਂਡਰ ਨਹੀਂ ਕਰ ਸਕਦਾ। ਜੇ ਕੋਈ ਕਹਿੰਦਾ ਮੈਂ ਕਦੀ ਕਦੀ ਮਾੜਾ ਕੰਮ ਕੀ ਮੈਂ ਕੀਤਾ ਹੀ ਕੀ ਹੈ, ਉਹਨੂੰ ਇਹਨੂੰ ਅਹਿਸਾਸ ਹੀ ਨਾ ਹੋਏ ਕਦੀ ਜ਼ਿੰਦਗੀ 'ਚ, ਹੈ ਨਾ, ਕਿ ਮੈਂ ਜੋ ਮਰਜ਼ੀ ਕਰੀ ਜਾਏ, ਕਹਿੰਦੇ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਮੈਂ ਕੀਤਾ ਹੀ ਕੀ ਹੈ, ਕੁਛ ਨਹੀਂ ਹੁੰਦਾ। ਸੋ ਉਹ ਜਿਹੜਾ ਨਾ ਜਦੋਂ ਉਸ ਅਵਸਥਾ ਦੇ 'ਚ ਆਉਂਦਾ ਨਾ ਕਿ ਜਦੋਂ ਸਰੈਂਡਰ ਕਰਦਾ, ਜਦੋਂ ਸ਼ਰਨ 'ਚ ਆਉਂਦਾ, ਉਦੋਂ ਫਿਰ ਇਹ ਜਿਹੜੀ ਰਹਾਉ ਵਾਲੀ ਪੰਕਤੀ ਹੈ ਨਾ, ਸਰੰਜਾਮ ਵਾਲੀ, ਉਦੋਂ ਸਰੰਜਾਮ 'ਚ ਲੱਗਦਾ। ਨਹੀਂ ਤੇ ਇੰਤਜ਼ਾਮ ਉਦੋਂ ਤੱਕ ਕਰਦਾ ਹੀ ਨਹੀਂ ਜਦ ਤੱਕ ਉਹਨੂੰ ਇਹ ਅਹਿਸਾਸ ਨਹੀਂ ਹੁੰਦਾ। ਸਭ ਤੋਂ ਪਹਿਲਾ ਸਟੈਪ ਹੀ ਹੈ ਅਹਿਸਾਸ ਹੋਣਾ। ਫਿਰ ਉਹ ਕਹਿੰਦਾ ਕਿ ਅਬ ਮੈਂ ਕੌਣ ਉਪਾਇ ਕਰੂੰ, ਜੈ ਬਿਧ ਮਨ ਤੇ ਸੰਸਾ ਚੁਕੇ ਔਰ ਨਿਤ ਪਾਰ ਤਰੂੰ। ਸੋ ਉਹ ਉਸ ਪਾਰ ਲੰਘਣ ਦਾ ਉਪਾਅ ਜਿਹੜਾ ਮੈਂ ਕੀ ਕਰਾਂ, ਫਿਰ ਉਹ ਸੋਚਦਾ, ਫਿਰ ਉਹ 'ਤੇ ਵਿਚਾਰ ਕਰਦਾ, ਫਿਰ ਸਮਝਦਾ। ਸੋ ਕਹਿਣ ਦਾ ਮਤਲਬ ਜਿਹੜਾ ਰਹਾਉ ਦੀ ਪੰਕਤੀ ਸੀ ਨਾ, ਜਿਹਨੂੰ ਅਸੀਂ ਇਸ ਅੱਜ ਪੂਰੇ ਸ਼ਬਦ ਦੇ ਨੂੰ ਧੁਰਾ ਬਣਾ ਕੇ ਸਮਝਦੇ ਹਾਂ, ਸਰੰਜਾਮ, ਇੰਤਜ਼ਾਮ, ਉਹ ਬੜਾ ਜ਼ਰੂਰੀ ਹੈ। ਕੋਈ ਇਹ ਨਾ ਸੋਚੇ ਕਿ ਮੇਰੇ ਬੱਚੇ ਨੇ ਜਾਂ ਪੋਤਰੇ ਪੋਤਰੀਆਂ ਨੇ, ਦੋਹਤਰੇ ਦੋਹਤਰੇ ਨੇ, ਇਹ ਤਾਂ ਛੋਟੇ ਨੇ, ਇਹ ਤਾਂ ਆਪਣਾ ਖੇਡ ਲੈਣ, ਇਹ ਤਾਂ ਪੜ੍ਹ ਲੈਣ, ਇਹ ਤਾਂ ਕਮਾ ਲੈਣ, ਇਹ ਤਾਂ ਇਹ ਹੋ ਜਾਏ, ਇਹ ਹੋ ਜਾਏ, ਅੱਗੇ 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 ਕਰਦੇ ਕਰਦੇ ਇੱਕ ਵਕਤ ਉਹ ਮਤਲਬ ਕੁਛ ਜਦ ਯੰਗਸਟਰ ਤੇ ਅੱਜ ਕੱਲ੍ਹ ਕੁਛ ਟਾਈਮ ਬਾਅਦ ਤੇ ਸਾਡੇ ਕੰਟਰੋਲ ਤੋਂ ਹੀ ਬਾਹਰ ਨੇ, ਸਾਡੀ ਫਿਰ ਤੇ ਚੱਲਦੀ ਨਹੀਂ। ਪਰ ਆਪਣੇ ਵਾਸਤੇ ਵੀ, ਇੰਡੀਵਿਜੂਅਲ ਵਾਸਤੇ ਵੀ ਔਰ ਆਪਣੇ ਆਉਣ ਵਾਲੀ ਪਨੀਰੀ ਵਾਸਤੇ ਵੀ ਜਿਹੜਾ ਉਹ ਸਰੰਜਾਮ ਹੈ ਨਾ, ਉਹ ਬੜਾ ਜ਼ਰੂਰੀ ਹੈ। ਸੋ ਉਹ ਜਿਹੜੀ ਰਹਾਉ ਦੀ ਪੰਕਤੀ, ਜਿਹੜਾ ਸਰੰਜਾਮ ਕਰਨਾ, ਉਹ ਇਹ ਹੈਗਾ ਕਿ ਸੱਚ ਨੂੰ ਸਮਝਣਾ, ਵਰਨਾ ਇਹ ਨਾ ਹੋਏ ਕਿ ਚਰਨ ਸੀਸ ਕਰ ਕੰਪਣ ਲਾਗੇ, ਨੈਣ ਨੈਣੀ ਨੀਰ ਅਸਾਹ ਕਰੇ, ਜੇਵਾ ਬਚਨ ਸੁਧ ਨਹੀਂ ਉਪਜੇ, ਆਪਣੇ ਧਰਮ ਕੀ ਆਸ ਕਰੇ। ਹੁਣ ਤੇ ਵਕਤ ਨਿਕਲ ਜਾਂਦਾ ਨਾ ਜਦੋਂ, ਤਾਂ ਫਿਰ ਉਹ ਵਕਤ ਜਿਹੜਾ ਵਾਪਸ ਨਹੀਂ ਆਉਂਦਾ। ਕਿਉਂਕਿ ਪਹਿਲੀ ਗੱਲ ਕੀਤੀ ਹੈ ਕਿ ਲਾਈਫ ਜਿਹੜੀ ਹੈ ਨਾ, ਉਹ ਟਾਈਮ ਸਪੈਨ ਹੈ, ਵਕਤ ਹੈ, ਔਰ ਗੁਜ਼ਰਿਆ ਵਕਤ ਕਦੀ ਵਾਪਸ ਨਹੀਂ ਆਉਂਦਾ। ਵਕਤ ਕੀ ਛੱਡੋ, ਇੱਕ ਪਲ ਵੀ ਵਾਪਸ ਨਹੀਂ ਆਉਣਾ। ਸੋ ਜਿੰਨੀ ਜਲਦੀ, ਜਿੰਨੇ ਸਹੀ ਢੰਗ ਨਾਲ, ਜਿੰਨੇ ਚੰਗੇ ਤਰੀਕੇ ਨਾਲ ਇਸ ਗੁਰਬਾਣੀ ਨੂੰ, ਸੱਚ ਨੂੰ ਸਮਝ ਕੇ ਉਸ ਪਾਸੇ ਲੱਗ ਜਾਏਗਾ, ਤੇ ਵਕਤ ਜਦੋਂ ਤੇਰਾ ਇਹੋ ਜਿਹਾ ਆਏਗਾ, ਜਦੋਂ ਔਖਾ ਵਕਤ ਆਏਗਾ, ਤੇ ਤੈਨੂੰ ਉਹ ਰਾਹ, ਉਹ ਡੁੱਬਣ ਦਾ ਜਿਹੜਾ ਰਸਤਾ ਜਿਹੜਾ ਉਹ ਉਸ ਤੋਂ ਤਰਨ ਦਾ ਜਿਹੜਾ ਰਾਹ ਜਿਹੜਾ ਉਹ ਤੈਨੂੰ ਜ਼ਰੂਰ ਮਿਲੇਗਾ, ਫਿਰ ਤੂੰ ਡੁੱਬੇਗਾ ਨਹੀਂ। ਸੋ ਸਰੰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।